ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੰਗਰੂਰ ਦੇ ਵਿੱਚ ਪਿਛਲੇ ਦਿਨ ਮੋਬਾਈਲ ਟਾਵਰਾਂ ਦੇ ਕਈ ਸਮਾਨ ਜਿਹੜੇ ਨੇ ਲਗਾਤਾਰ ਚੋਰੀ ਹੋ ਰਹੇ ਸੀ, ਜਿਨ੍ਹਾਂ ਦਾ ਇੱਕ ਗਿਰੋਹ ਬਣਿਆ ਹੋਇਆ ਸੀ। ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੁਲਿਸ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ। ਚਾਰ ਮੈਂਬਰ ਜਿਹੜੇ ਨੇ ਹਿਰਾਸਤ ਵਿੱਚ ਲਏ ਨੇ ਤੇ ਨਾਲ ਹੀ ਲੱਖਾਂ ਰੁਪਏ ਤੇ ਕਈ ਮੋਬਾਈਲ ਟਾਵਰ ਦੇ ਜਿਹੜੇ ਸਮਾਨ ਨੇ ਉਹ ਵੀ ਰਿਕਵਰ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਚਾਰ ਮੈਂਬਰ ਜਿਹੜੇ ਨੇ ਕਾਬੂ ਕੀਤੇ ਨੇ। ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪੰਜਾਬ ਰਾਜ ਵਿੱਚ ਮੋਬਾਈਲ ਟਾਵਰਾਂ ਦੇ ਸਮਾਨ ਦੀਆਂ ਤਕਰੀਬਨ 100 ਤੋਂ ਵੱਧ ਜਿਹੜੀਆਂ ਚੋਰੀਆਂ ਵਿੱਚ ਸ਼ਾਮਲ ਹੋਏ ਅੰਤਰ ਰਾਜ ਚੋਰ ਜਿਹੜੇ ਗਿਰੋਹ ਨੇ, ਉਹਨਾਂ ਮੈਂਬਰਾਂ ਨੂੰ, ਚਾਰ ਮੈਂਬਰਾਂ ਨੂੰ ਗਿਰਫਤ ਵਿੱਚ ਲਿਆ ਗਿਆ ਹੈ। ਤਕਰੀਬਨ 70 ਲੱਖ ਰੁਪਏ ਦੇ ਮੋਬਾਈਲ ਟਾਵਰ ਦੇ ਪਾਰਟ ਜਿਹੜੇ ਨੇ ਉਹ ਵੀ ਬਰਾਮਦ ਹੋਏ ਨੇ। ਸੰਗਰੂਰ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ। ਚੋਰੀ ਕਰਨ ਵਾਲੇ ਜਿਹੜੇ ਅੰਤਰਰਾਜੀ ਚੋਰ ਗਿਰੋਹ ਦੇ ਚਾਰ ਮੈਂਬਰ ਨੂੰ ਗਿਰਫਤ ਵਿੱਚ ਲਿਆ ਗਿਆ ਹੈ। ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸੰਗਰੂਰ ਪੁਲਿਸ ਵੱਲੋਂ ਜਿਹੜੇ ਹੈ ਪੰਜਾਬ ਰਾਜ ਵਿੱਚ ਮੋਬਾਈਲ ਟਾਵਰਾਂ ਦੇ ਸਮਾਨ ਦੀਆਂ ਤਕਰੀਬਨ 100 ਤੋਂ ਵੱਧ ਚੋਰੀਆਂ ਸ਼ਾਮਿਲ ਹੋਈਆਂ, ਇਹਨਾਂ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਸੰਗਰੂਰ ਪੁਲਿਸ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਖਿਲਾਫ ਪੁਲਿਸ ਨੇ ਇਹ ਚਾਰ ਮੈਂਬਰ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ। ਹੋਰ ਇਹਨਾਂ ਪੂਰਾ ਮਾਮਲੇ ਦੇ ਵਿੱਚ ਐਸਐਸਪੀ ਦਾ ਕੀ ਕੁਝ, ਐਸਪੀ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਪ੍ਰੇਮ ਸਿੰਘ ਜੀ, ਪ੍ਰੇਮ ਸਿੰਘ ਜੀ।
ਕਦੋਂ ਤੋਂ ਇਹ ਚੋਰੀ ਕਰਦੇ ਤੇ ਕਿਸ ਤਰ੍ਹਾਂ ਦਿਮਾਗ 'ਚ ਆਈਡੀਆ ਆਇਆ ਵੀ ਇੱਦਾਂ ਚੋਰੀ ਕਰੀਏ?
ਇਹਦਾ 10 ਕੁ ਦਿਨ ਹੋਏ ਨੇ ਜੀ, 15 ਕੁ ਦਿਨ ਜੀ।
ਹੂੰ।
10-15 ਕੁ ਦਿਨ ਹੋਏ ਨੇ ਜੀ।
ਅੱਛਾ, ਇਹ ਫਿਰ ਕੀ ਕਰਦੇ? ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਪਾਰਟ ਮਹਿੰਗਾ ਇੰਨਾ ਇਹ?
ਸਾਨੂੰ ਮਹਿੰਗੇ ਦਾ ਤਾਂ ਪਤਾ ਨਹੀਂ ਜੀ, ਸਾਨੂੰ ਤਾਂ ਜੀ ਫੋਟੋ ਭੇਜਤੀ ਸੀ ਕਿਸੇ ਨੇ ਜੀ।
ਕਿਹਨੇ ਭੇਜੀ ਸੀ ਫੋਟੋ?
ਪ੍ਰਿੰਸ ਨੇ ਜੀ।
ਅੱਛਾ, ਕੀ ਕਹਿੰਦਾ ਵੀ ਇਹ ਪਾਰਟ ਕੱਢ ਕੇ ਤੇ ਫਿਰ ਕਿੱਦਾਂ ਚੋਰੀ ਕਰਦੇ ਸੀ ਇਹ?
ਇਹਦਾ ਹੀ ਕੱਢ ਲੈਂਦੇ ਸੀ, ਨੀਚੇ ਲੱਗਿਆ ਹੁੰਦਾ ਸੀਗਾ ਗਾਰਡ ਜੀ ਇਹ।
ਅੱਛਾ, ਤੁਹਾਨੂੰ ਪਤਾ ਸੀ ਵੀ ਇੱਦਾਂ ਚੋਰੀ ਹੁੰਦਾ ਵੀ ਨਿਕਲ ਜਾਂਦਾ ਇਹ?
ਨਿਕਲਦਾ ਤਾਂ ਨਹੀਂ ਜੀ ਇਹ।
ਅੱਛਾ।
ਹਾਂ।
ਹੈ ਪਛਤਾਵਾ ਕਿ ਹੁਣ ਚੋਰੀ ਕੀਤੀ ਹੈ, ਹੁਣ ਪਰਚਾ ਹੋਇਆ?
ਗਲਤੀ ਹੋ ਗਈ ਜੀ ਬਹੁਤ ਵੱਡੀ।
ਕੋਈ ਨਸ਼ਾ ਪੱਤਾ ਵੀ ਕਰਦਾ?
ਨਾ ਜੀ।
ਕਿੰਨਾ ਪੜ੍ਹਿਆ ਕਿੰਨਾ ਹੋਇਆ?
12 ਜੀ।
ਉਮਰ ਕਿੰਨੀ ਹੈ?
31 ਸਾਲ ਜੀ।
ਇਹਦੇ 'ਚ ਦੱਸਣ ਵਾਲੀ ਗੱਲ ਇਹ ਹੈ ਕਿ ਮਾਣਯੋਗ SSP Shri Sartaj Chahal IPS SSP Sangrur ਸਾਹਿਬ ਦੀ ਸੁਪਰਵਿਜ਼ਨ ਹੇਠ ਜਿਹੜੀ ਸਾਡੀ CIA ਦੀ ਟੀਮ ਹੈ, ਜਿਹਦੇ 'ਚ ਹੈੱਡ ਕਰਦੇ ਨੇ SP Davinder Singh Attri, DSP D Daljit Singh ਤੇ ਇੰਸਪੈਕਟਰ ਸੰਦੀਪ। ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨਾ ਮੋਬਾਈਲ ਟਾਵਰਸ ਦੇ ਇੱਕ ਇਕਵਿਪਮੈਂਟ ਦੇ ਵਿੱਚ ਇੱਕ ਕੋਈ ਚਿੱਪ ਪੈਂਦੀ ਸੀ, ਉਹਨਾਂ ਦੀਆਂ ਚੋਰੀਆਂ ਬਹੁਤ ਵੱਧ ਗਈਆਂ ਸੀ ਤੇ ਆਪਣੇ ਆਲੇ ਦੁਆਲੇ 5-7 ਜ਼ਿਲ੍ਹਿਆਂ 'ਚ ਹੀ ਵੀ ਬਰਨਾਲਾ, ਸੰਗਰੂਰ, ਬਠਿੰਡਾ, ਪਟਿਆਲਾ, ਫਤਿਹਗੜ੍ਹ ਸਾਹਿਬ, ਇੱਥੇ ਸਾਰੇ ਕਿਤੇ ਚੋਰੀ ਹੋ ਰਹੀਆਂ ਸੀਗੀਆਂ। ਤੇ ਛੇਤੀ ਛੇਤੀ ਤੈਨੂੰ ਪਤਾ ਵੀ ਜਿਵੇਂ ਮੁਕੱਦਮੇ ਕਈ ਵਾਰੀ ਦਰਜ ਹੁੰਦੇ ਨਹੀਂ ਹੁੰਦੇ, ਉਹ ਕਾਫੀ ਪਰੇਸ਼ਾਨ, ਉੱਤੋਂ ਪ੍ਰੈਸ਼ਰ, ਤਾਂ ਇਹ ਕਿਸੇ ਜ਼ਿਲ੍ਹੇ ਦੇ ਵੀ ਕਾਬੂ ਨਹੀਂ ਸੀ ਆ ਰਹੇ। ਅਤੇ ਫਿਰ ਇਹ ਤਫਤੀਸ਼ ਜਿਹੜੀ ਸਾਡੇ ਜ਼ਿਲ੍ਹੇ 'ਚ 3 FIRਾਂ ਲੌਜ ਹੋਈਆਂ ਸੀਗੀਆਂ, ਅਤੇ ਉਹ SSP ਸਾਹਿਬ ਨੇ ਉਹਦੀ ਇਨਵੈਸਟੀਗੇਸ਼ਨ ਇੰਸਪੈਕਟਰ CIA ਜਾਂ CIA ਦੀ ਜਿਹੜੀ ਸੀਨੀਅਰ ਟੀਮ ਹੈ ਇਹਨਾਂ ਨੂੰ ਇਹ ਦਿੱਤੀ ਇਨਵੈਸਟੀਗੇਸ਼ਨ ਕਰਨ ਲਈ ਵੀ ਇਹਨਾਂ ਨੂੰ ਕਿਸੇ ਹਾਲਤ 'ਚ ਵੀ ਟਰੇਸ ਕਰੋ। ਤਾਂ ਆਹ 12/6 ਨੂੰ ਫਿਰ ਇਹਨਾਂ ਨੂੰ ਲੀਡ ਮਿਲੀ, ਤਾਂ ਇਹਨਾਂ ਨੇ ਇਹ 4 ਬੰਦੇ ਆਪਣੀ ਲੀਡ ਦੇ ਹਿਸਾਬ ਨਾਲ ਇਹਨਾਂ ਨੂੰ 4 ਬੰਦਿਆਂ ਨੂੰ ਰਾਊਂਡ ਅਪ ਕੀਤਾ। ਉਹ ਤੁਹਾਨੂੰ ਦੱਸਣਾ ਸੀਗਾ ਕਿ ਉਹ ਜਿਹੜਾ ਡਿਵਾਈਸ ਹੈ, ਉਹ ਜਿਹੜੀ ਚਿੱਪ ਹੈ, ਉਹ 2.5 ਲੱਖ ਰੁਪਏ ਦੀ ਮਤਲਬ ਨਵੀਂ ਆਉਂਦੀ ਹੈ। ਤਾਂ ਇਹਨਾਂ ਨੇ 100 ਤੋਂ ਉੱਤੇ ਵਾਰਦਾਤਾਂ ਮੰਨੀਆਂ, ਜਿਹਦੇ 'ਚ ਤਕਰੀਬਨ 40-50 ਮਤਲਬ ਜਿਹੜੀਆਂ ਰਜਿਸਟਰਡ ਇੱਧਰ ਉੱਧਰ ਉਹ ਸਾਰੀਆਂ ਟਰੇਸ ਹੋ ਚੁੱਕੀਆਂ, ਅਤੇ ਇਹਨਾਂ ਤੋਂ 31 ਡਿਵਾਈਸ ਜਿਹੜੇ ਨੇ ਉਹ ਰਿਕਵਰ ਵੀ ਹੋ ਚੁੱਕੇ ਆ। ਅਤੇ ਹੁਣ ਇਹ 3 ਦਿਨ ਦੇ ਰਿਮਾਂਡ 'ਤੇ ਨੇ। ਇਹਨਾਂ ਦਾ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ। ਜਿਹੜੀ ਬਹੁਤ ਇੱਕ ਵਧੀਆ ਗੱਲ ਦੱਸਣ ਵਾਲੀ ਹੈ ਕਿ ਉਹਨਾਂ ਕੰਪਨੀਆਂ 'ਚ ਹੀ ਇਹ ਕੰਮ ਕਰਦੇ ਸੀਗੇ। ਉੱਥੇ ਪਹਿਲਾਂ ਜਦੋਂ ਲੱਗੇ ਹੋਏ ਸੀ ਤਾਂ ਉਦੋਂ ਮਾੜੀ ਮੋਟੀ ਚੋਰੀ, ਉੱਥੇ ਕੋਈ ਤਾਰ ਵੇਚ ਲਈ, ਕੋਈ ਇੱਧਰ ਛੋਟੀ ਮੋਟੀ, ਅਤੇ ਫਿਰ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਇੰਨਾ ਮਹਿੰਗਾ ਡਿਵਾਈਸ ਹੈ ਤਾਂ ਇਹਨਾਂ ਦੇ ਦਿਮਾਗ 'ਚ ਆਇਆ ਅਤੇ ਇਹਨਾਂ ਨੇ ਆਪਸ 'ਚ ਪਲਾਨ ਕਰਕੇ ਇਹਨਾਂ ਚਾਰਾਂ 'ਚੋਂ ਇੱਕ ਪ੍ਰੇਮ ਹੈਗਾ, ਉਹ ਇਹਦਾ ਮਾਸਟਰਮਾਈਂਡ ਹੈ, ਉਹਦੇ ਦਿਮਾਗ 'ਚ ਖੁਰਾਫਾਤੀ ਫਿਰ ਆਈਡੀਆ ਆਇਆ ਤਾਂ ਉਹਨਾਂ ਨੇ ਫਿਰ ਕੰਪਨੀ ਦੇ ਵਿੱਚ ਹੀ ਕੰਮ ਕਰ ਰਹੇ ਅਤੇ ਉੱਥੋਂ ਹੀ ਚੋਰੀ ਕਰਨੀ ਸ਼ੁਰੂ ਕੀਤੀ। ਅਤੇ this is a very good recovery and achievement ਹੈ Sangrur ਪੁਲਿਸ ਦੀ ਕਿ ਪੰਜਾਬ ਭਰ ਦੇ ਵਿੱਚ ਗੰਦ ਪਾ ਰਹੇ ਸੀਗੇ ਅਤੇ ਇਹਨਾਂ ਨੂੰ ਕਾਬੂ ਕੀਤਾ।
ਸਰ, ਕਿੱਥੇ ਵੇਚਦੇ ਸੀਗੇ ਸਰ? ਜਿੱਥੋਂ ਸਮਾਨ ਚੋਰੀ ਕਰਦੇ, ਕਿਹਨੂੰ ਵੇਚਦੇ ਸੀ ਸਰ?
ਇਹ ਫਰਦਰ ਇੱਕ ਬੰਦਾ ਨੋਮੀਨੇਟ ਹੋਇਆ ਜੀ ਇਹਦੇ ਪ੍ਰਿੰਸ ਨਾਂ ਦਾ ਨਾ, ਸ਼ਾਇਦ ਚਮਕੌਰ ਸਾਹਿਬ ਦਾ ਰਹਿਣ ਵਾਲਾ, ਰਾਜਪੁਰੇ ਦਾ, ਉਹ ਹੁਣ ਭੱਜਿਆ ਹੋਇਆ ਹੈਗਾ, ਉਹਨੂੰ ਵੀ ਛੇਤੀ ਆਪਾਂ ਰਾਊਂਡ ਅਪ ਕਰਾਂਗੇ।
ਪ੍ਰਿੰਸ ਰਾਜਪੁਰੇ ਦਾ, ਰਾਜਪੁਰਾ।
ਅਤੇ ਫਿਲਹਾਲ ਉਹਦੇ ਬਾਰੇ ਆ ਰਿਹਾ ਸਾਹਮਣੇ ਵੀ ਉਹਨੂੰ ਵੇਚਦੇ ਸੀਗੇ।
ਸਰ, ਜੇ ਸੰਗਰੂਰ ਦੀ ਗੱਲ ਕਰੀਏ, ਸੰਗਰੂਰ 'ਚ ਕਿੰਨੀਆਂ ਚੋਰੀਆਂ ਇਹਨਾਂ ਨੇ ਕਰੀਆਂ ਨੇ?
ਸੰਗਰੂਰ 'ਚ 3 ਤਾਂ ਸਾਡੀਆਂ FIR registered ਨੇ ਅਤੇ ਕਾਫੀ ਚੋਰੀਆਂ ਇਹਨਾਂ ਨੇ ਕੀਤੀਆਂ ਨੇ ਇੱਥੇ। ਮੈਂ ਤੁਹਾਨੂੰ ਦੱਸ ਰਿਹਾ ਵੀ 100 ਤੋਂ ਵੱਧ ਤਾਂ ਮੰਨਦੇ ਨੇ, ਅਤੇ ਅੱਜ 6-7 ਜ਼ਿਲ੍ਹੇ ਨੇ ਜਿਹੜੀ ਸਾਡੇ ਹਿੱਸੇ ਆਈਆਂ ਉਸ ਹਿਸਾਬ ਨਾਲ।
ਜਿਹੜੇ 31 ਪਾਰਟ ਰਿਕਵਰ ਕੀਤੇ ਨੇ ਜੀ, ਕਿੱਥੇ ਸਟੋਰ ਕਰਦੇ ਸੀ ਲਿਜਾ ਕੇ ਕੀ?
ਇਹ 31 ਟਾਵਰਾਂ ਦੇ ਨੇ ਗੱਡੀ ਘਰ 'ਚ।
ਮਤਲਬ ਇਹਨਾਂ ਨੇ ਕਾਰ, ਇਹਨਾਂ ਤੋਂ ਇੱਕ ਕਾਰ ਵੀ ਰਿਕਵਰ ਹੋਈ ਹੈ, ਸਵਿਫਟ ਡਿਜ਼ਾਇਰ ਕਾਰ ਵੀ ਰਿਕਵਰ ਹੋਈ ਹੈ। ਉਹ ਮਤਲਬ ਕੱਢ ਕੇ ਉਹ ਕਾਰ 'ਚ ਰੱਖਣਾ ਕਰਨਾ, ਉਹ ਕੋਈ ਐਡਾ ਵੱਡਾ ਡਿਵਾਈਸ ਨਹੀਂ ਹੈਗਾ। ਉਹ ਡਿਵਾਈਸ ਦੇ ਵਿੱਚੋਂ ਇੱਕ ਚਿੱਪ ਹੀ ਹੁੰਦੀ ਹੈ ਜਿਹੜੀ ਇੰਨੀ ਮਹਿੰਗੀ ਹੈ, ਅਤੇ ਜਿਵੇਂ ਮੋਬਾਇਲ ਦੀ ਚਿੱਪ ਆ ਜਾਂ ਇਸ ਤਰ੍ਹਾਂ ਦੀ ਕੋਈ ਚਿੱਪ ਹੈਗੀ ਹੈ, ਅਤੇ ਉਹ ਹੁੰਦੀ ਮਹਿੰਗੀ ਹੈ ਬਹੁਤ।
ਜਿਹੜੇ ਦੋ ਨੋਮੀਨੇਟ ਹੋਏ ਨੇ ਜੀ ਜਿਹੜੇ, ਉਹਨਾਂ ਵਿੱਚੋਂ ਇੱਕ ਨੂੰ ਹੀ ਵੇਚਦੇ ਸੀ ਕਿ ਦੋਨਾਂ ਨੂੰ ਵੇਚਦੇ ਸੀ?
ਦੱਸੋ ਜੀ ਸੰਦੀਪ।
ਇੱਕ ਨੂੰ ਵੇਚਦੇ ਸੀ, ਪ੍ਰਿੰਸ ਨੂੰ ਵੇਚਦੇ ਸੀ, ਜਿਹੜਾ ਦੂਜਾ ਉਹ ਇਹਨਾਂ ਨਾਲ ਚੋਰੀ ਕਰਦਾ ਸੀ, ਉਹ
ਤੇ ਦੂਜਾ ਲਵਪ੍ਰੀਤ ਉਹ
ਰਲ ਕੇ, ਹਾਂ ਫਰਦਰ ਮਤਲਬ ਉਹ ਵੀ ਇਹਨਾਂ ਦਾ ਪਾਰਟ ਹੋਣਾ।
ਪ੍ਰੇਮ ਦਾ ਭਰਾ।
4 ਤਾਂ ਫੜੇ ਗਏ, ਚਾਰ ਬੰਦੇ ਤਾਂ ਫੜੇ ਗਏ ਜੀ ਇਹਦੇ 'ਚ ਤੇ ਮਤਲਬ ਦੋ ਹੋਰ ਨੋਮੀਨੇਟ ਹੋ ਗਏ। ਜਿਹੜੇ ਦੋ ਨੋਮੀਨੇਟ ਹੋਏ ਆ, ਉਹਨਾਂ 'ਚੋਂ ਇੱਕ ਚੋਰੀ ਕਰਨ ਵਾਲਾ ਪਾਰਟਨਰ ਹੈ ਇਹਨਾਂ ਦਾ ਤੇ ਇੱਕ ਜਿਹਨੂੰ ਵੇਚਦੇ ਸੀਗੇ।
ਇਹਨਾਂ ਦੀ ਕਿੰਨੀ ਕੁ ਉਮਰ ਕਿੰਨੀ ਕੁ ਹੈ ਜੀ ਜਿਹੜੇ?
ਸਾਰੇ 25 26 ਸਾਲ ਦੀ ਉਮਰ ਦੇ ਨੇ ਤੇ ਪ੍ਰੀਵੀਅਸ ਕੋਈ ਰਿਕਾਰਡ ਇਹਨਾਂ ਦਾ ਹੈ ਨਹੀਂਗਾ ਕਿਸੇ ਤਰ੍ਹਾਂ ਦਾ ਵੀ ਕ੍ਰਿਮੀਨਲ।
ਸਾਰੇ ਇੱਕੋ ਕੰਪਨੀ 'ਚ ਕੰਮ
ਸਰ, ਇਹ ਕੋਈ ਨਸ਼ਾ ਵਗੈਰਾ ਵੀ ਕਰਦੇ ਆ ਜਾਂ ਕੋਈ ਇਸ ਦੇ ਸਾਹਮਣੇ ਆਇਆ ਕੋਈ?
ਨਹੀਂ।
ਕੋਈ ਵੇਖੋ, ਅੱਜ ਕੱਲ੍ਹ ਇਹ ਅਲਾਮਤ ਤੋਂ ਤਾਂ ਕੋਈ ਬਹੁਤ ਘੱਟ ਲੋਕ ਐਵੇਂ ਨੇ ਜਿਹੜੇ ਵਿਹਲੜ ਨੇ, ਉਹ ਘੱਟ ਹੀ ਬਚੇ ਹੋਏ ਨੇ, ਪਰ ਇਹ ਤਾਂ ਫਰਦਰ ਇਹਨਾਂ ਜੇ ਕੋਈ ਟੈਸਟ ਟੁਸਟ ਕਰਾਵਾਂਗੇ ਤਾਂ ਹੀ ਪਤਾ ਲੱਗੂਗਾ।
ਸਰ, ਐਟ ਪ੍ਰੈਜ਼ੈਂਟ ਵੀ ਉੱਥੇ ਮੁਲਾਜ਼ਮ ਸੀ ਕੰਪਨੀ 'ਚ?
ਯੈਸ, ਲਗਾਤਾਰ ਉੱਥੇ ਕੰਮ ਕਰ ਰਹੇ ਸੀ।
ਉਹਨਾਂ ਦਾ ਇੱਕੋ ਕੰਪਨੀ 'ਚ ਨਹੀਂ ਜਾਂ ਵੱਖਰੀਆਂ?
ਨਹੀਂ, you can say different 'ਚ ਵੀ ਹੈਗੇ ਤੇ ਰਲ ਕੇ ਇਹਨਾਂ ਨੇ ਕੀਤਾ।
ਜਿਹੜੇ ਪਾਰਟ ਵੇਚੇ ਨੇ ਜੀ, ਉਹਦੇ ਕੋਈ ਵੇਚੇ ਤੇ ਪੈਸਾ ਵੀ ਕੋਈ ਰਿਕਵਰ ਹੋਇਆ ਜੀ ਜਾਂ
ਫਿਲਹਾਲ ਨਹੀਂ, ਕੋਈ ਐਵੇਂ ਦੀ ਕੈਸ਼ ਰਿਕਵਰੀ ਹੱਲੇ ਨਹੀਂ ਹੋਈ।
ਇਹ ਹੈ ਗਰੁੱਪ ਕਿੰਨੇ, ਚਾਰ ਬੰਦਿਆਂ ਦੀ ਹੈ ਜਾਂ ਗਰੁੱਪ ਹੋਰ ਵੀ ਹੈ ਚੋਰੀ ਕਰਨ ਵਾਲੇ?
ਵੇਖੋ ਨਾ, ਹੁਣ ਇਨਵੈਸਟੀਗੇਸ਼ਨ 'ਚ ਚਾਰ ਤਾਂ ਇਹ ਅਰੈਸਟ ਹੀ ਹੋ ਗਏ, ਚਾਰਾਂ ਤੋਂ ਬਾਅਦ ਇੱਕ ਹੋਰ ਨੋਮੀਨੇਟ ਹੋ ਗਿਆ, ਪੰਜ, ਤੇ ਪਲੱਸ ਜਿਹਨੂੰ ਵੇਚਦੇ ਸੀ, ਤੇ they are on police remand. ਹਾਲੇ 3 ਦਿਨ ਦਾ ਪੁਲਿਸ ਰਿਮਾਂਡ ਹੈ। ਇਹਨਾਂ ਟਾਈਮ 'ਚ ਜੋ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਤਾਂ ਹੋ ਸਕਦਾ ਕੋਈ ਇਹਦੇ ਤੋਂ ਇਲਾਵਾ ਕੋਈ ਹੋਰ ਤਰ੍ਹਾਂ ਦੀਆਂ ਚੋਰੀਆਂ ਵੀ ਕਰਦੇ ਹੋਣ, ਹੋਰ ਵੀ ਕੋਈ ਕ੍ਰਾਈਮ ਕਰਦੇ ਹੋਣ, ਤੇ ਉਹ ਸਾਰੀਆਂ ਗੱਲਾਂ ਸਾਫ਼ ਹੋ ਜਾਣਗੀਆਂ ਰਿਮਾਂਡ ਦੌਰਾਨ।
ਰਿਸ਼ਤੇਦਾਰ ਕੋਈ ਰੇਡ।